ਸਤਿ ਸ਼੍ਰੀ ਅਕਾਲ ਦੋਸਤੋ, ਮੈਂ Navdeep Singh Virk, Virk Ayrshire farm Shergarh ਤੋਂ। ਦੋਸਤੋ, ਪਹਿਲੀ ਵੀਡੀਓ ਦੇ ਵਿੱਚ ਬਹੁਤ ਵੀਰਾਂ ਦੇ ਕਮੈਂਟ ਆਏ ਕਿ ਸਾਈਲੇਜ, ਚੁਕੰਦਰ ਸਾਈਲੇਜ ਪਾਉਣਾ ਕਿਵੇਂ ਹੈ।
ਬਰੀਕ ਬਰੀਕ ਕਰਦੇ ਸਾਰੇ ਦੇ ਸੈੱਟ।
ਦੋਸਤੋ, ਆਪਾਂ ਪਹਿਲਾਂ ਇਹਨੂੰ ਮੱਕੀ ਦੇ ਨਾਲ ਮਿਕਸ ਕਰਕੇ ਪਾਉਣਾ ਹੈ। ਜੇ ਤੁਸੀਂ ਮਿਕਸ ਕਰਕੇ ਪਾਉਣਾ ਤਾਂ ਮਿਕਸ ਕਰਕੇ ਪਾ ਲਓ, ਜੇ ਤੁਸੀਂ ਇਕੱਲੇ ਨੂੰ ਪਾਉਣਾ ਫਿਰ ਵੀ ਪੰਜ ਸੱਤ ਦਿਨ ਆਪਾਂ ਨੂੰ ਇਹ ਮਿਕਸ ਕਰਕੇ ਪਾਉਣਾ ਪਊਗਾ, ਉਸ ਤੋਂ ਬਾਅਦ ਇਹ ਇਕੱਲਾ ਕਰ ਦਿਆਂਗੇ। ਹੁਣ ਲੋਕੋ ਆਪਣਾ ਦੋਸਤੋ ਪੰਜ ਤੋਂ ਸੱਤ ਕਿਲੋ ਚੁਕੰਦਰ ਦਾ ਅਚਾਰ ਇੱਕ ਪਸ਼ੂ ਨੂੰ ਆਪਾਂ ਐਡ ਕੀਤਾ।
ਪਿੰਡ ਲੈ ਕੇ ਦਿਖਾਈ ਜਾਣ ਹਨਾ
ਹੌਲੀ ਹੌਲੀ ਮੱਕੀ ਦੇ ਅਚਾਰ ਦੀ ਮਾਤਰਾ ਘਟਾ ਦਿਆਂਗੇ ਤੇ ਇਹਦੀ ਵਧਾ ਦਿਆਂਗੇ।
ਚਮਾਰਾਂ ਵਾਲੇ ਬਸਤੀ 'ਚ। ਇਹ ਚੌਲ ਆਏ ਨੇ ਬਈ।
ਇਹ ਬੜੇ ਆਰਾਮ ਨਾਲ ਉੱਪਰ ਇੱਦਾਂ ਭੋਰ ਭੋਰ ਕੇ ਸੱਟਣਾ ਪੈਂਦਾ ਉੱਪਰ, ਅਤੇ ਉਸ ਤੋਂ ਬਾਅਦ ਇਹਦੇ ਉੱਤੇ ਅਸੀਂ ਆਪਣਾ ਮਿਨਰਲ ਵਗੈਰਾ ਪਾ ਕੇ ਅਤੇ ਫਿਰ ਇਹਦੇ ਉੱਪਰ ਤੂੜੀ ਪਾਵਾਂਗੇ। ਹੁਣ ਅਸੀਂ ਜਿਹੜੀ ਰਿਕੁਆਇਰਮੈਂਟ ਕੀਤੀ ਹੈ ਜੀ, ਜਿੱਥੇ ਸਾਡਾ ਪੱਚੀ ਕਿਲੋ ਮੱਕੀ ਦਾ ਅਚਾਰ ਸੀ ਉੱਥੇ ਅਸੀਂ ਵੀਹ ਕਿਲੋ ਕਰਤਾ, ਨਾਲ ਪੰਜ ਕਿਲੋ ਇਹ ਐਡ ਕਰਤਾ। ਹੌਲੀ ਹੌਲੀ ਅਸੀਂ ਮੱਕੀ ਦਾ ਅਚਾਰ ਜਿਹੜਾ ਘਟਾਉਂਦੇ ਜਾਵਾਂਗੇ ਦਸ ਦਿਨਾਂ ਦੇ ਵਿੱਚ, ਅਤੇ ਚੁਕੰਦਰ ਦਾ ਅਚਾਰ ਜਿਹੜਾ ਸਾਰਾ ਕਰ ਦਾਂਗੇ। ਇਹ ਚੌਦਾਂ ਪੰਦਰਾਂ ਕਿਲੋ ਜੀ ਪੂਰੇ ਦਿਨ ਦਾ ਪੈਣਾ ਪਸ਼ੂ ਨੂੰ, ਅਤੇ ਨਾਲ ਪੰਜ ਛੇ ਕਿਲੋ ਤੂੜੀ। ਇਹ ਦੇਖੋ ਤੂੜੀ ਪਾਤੀ ਉੱਪਰ, ਤੂੜੀ ਪਾਤੀ ਉੱਪਰ, ਪੂਰੀ ਖੁੱਲ੍ਹੀ ਸੁੱਕੀ ਤੂੜੀ, ਇਹ ਪਾਉਣਾ ਬਹੁਤ ਸੌਖਾ ਹੈ। ਅਤੇ ਬਾਅਦ ਦੇ ਵਿੱਚ ਫਿਰ ਇਹਦੀ ਮਿਕਸਿੰਗ ਕਰਾਂਗੇ ਆਪਾਂ ਚੰਗੀ ਤਰ੍ਹਾਂ। ਇਹ ਸਾਰਾ ਟੀ ਐਮ ਆਰ ਇਕੱਠਾ ਕਰਕੇ ਰੱਖ ਲਈਦਾ। ਚੁਕੰਦਰ ਦਾ ਅਚਾਰ ਨਾਲ ਤੂੜੀ, ਨਾਲ ਫੀਡ, ਨਾਲ ਮਿਨਰਲ, ਬਸ ਹੋਰ ਕੋਈ ਐਕਸਟਰਾ ਚੀਜ਼ ਨਹੀਂ ਪਾਉਣੀ। ਇਹਦੇ ਨਾਲ ਇੱਦਾਂ ਹੈ ਜੀ, ਇਹਦੇ 'ਚ ਐਨਰਜੀ ਅਤੇ ਗਲੂਕੋਜ਼ ਬਹੁਤ ਹੁੰਦਾ। ਜਿਹੜੀ ਫੀਡ ਤੁਸੀਂ ਇਹਦੇ ਨਾਲ ਯੂਜ਼ ਕਰੋਗੇ ਉਹਦੇ 'ਚ ਐਨਰਜੀ ਦੀ ਮਾਤਰਾ ਘੱਟ ਹੋਣੀ ਚਾਹੀਦੀ ਹੈ। ਪ੍ਰੋਟੀਨ ਬਾਈ ਤੋਂ ਸਤਾਈ ਪਰਸੈਂਟ ਤੱਕ ਫੀਡ ਦੇ ਵਿੱਚ ਹੋਵੇ ਤਾਂ ਬਹੁਤ ਵਧੀਆ। ਇਹਦੇ ਨਾਲ ਪਸ਼ੂ ਦੀ ਹੈਲਥ ਬਹੁਤ ਵਧੀਆ ਰਹਿੰਦੀ ਹੈ। ਸਭ ਤੋਂ ਮੇਨ ਹੈ ਵੀ ਇਹ ਪਾਉਣਾ ਸੌਖਾ ਆ। ਦੇਖੋ ਵਰਕਰ ਸਾਡੇ ਹੁਣ ਜਿਹੜਾ ਕਰ ਰਿਹਾ ਕੰਮ। ਇਹ ਇਹ ਚੀਜ਼ ਨਾਲ ਆਪਾਂ ਸਸਤਾ ਦੁੱਧ ਪੈਦਾ ਕਰ ਸਕਦੇ ਹਾਂ। ਮੇਰਾ ਤਜਰਬਾ ਹੈ ਕਿ ਤੁਸੀਂ ਇੱਕ ਡੰਗਰ ਨੂੰ ਕਿਲੋ ਫੀਡ ਘੱਟ ਕਰ ਲਓ, ਉਹਦੇ ਵੰਡੇ 'ਚ ਡੇਢ ਕਿਲੋ ਫੀਡ ਘੱਟ ਕਰ ਲਓ, ਦਸ ਕਿਲੋ ਇਹ ਬੀਟ ਪਲਪ ਪਾਓ, ਉਹਦੇ ਨਾਲ ਇਨਟੇਕਸ ਬਹੁਤ ਸੋਹਣਾ ਰਹਿੰਦਾ ਅਤੇ ਡੰਗਰ ਦਾ ਹਾਜ਼ਮਾ ਵੀ ਸਹੀ ਰਹਿੰਦਾ ਅਤੇ ਡੰਗਰ ਦੀ ਮਿਲਕ ਪ੍ਰੋਡਕਸ਼ਨ ਬਹੁਤ ਸੋਹਣੀ ਰਹਿੰਦੀ ਹੈ, ਕਿਉਂਕਿ ਇਹਦੇ ਵਿੱਚ ਐਨਰਜੀ ਅਤੇ ਮਿਨਰਲ ਵਿਟਾਮਿਨ ਬਹੁਤ ਭਰਪੂਰ ਮਾਤਰਾ ਦੇ ਵਿੱਚ ਨੇ ਅਤੇ ਡੰਗਰ ਬਹੁਤ ਈਜ਼ੀਲੀ ਖਾਂਦੇ ਨੇ। ਇੱਕ ਇਹਦੇ ਨਾਲ ਜਦੋਂ ਤੂੜੀ ਜ਼ਿਆਦਾ ਪੈਂਦੀ ਏ, ਡਰਾਈ ਮੈਟਰ ਪੂਰਾ ਹੋ ਜਾਂਦਾ ਅਤੇ ਗੋਬਰ ਦਾ ਵੀ ਹਾਰਡ ਆਉਂਦਾ, ਜਿਸ ਨਾਲ ਪੀ ਐਚ ਸਹੀ ਰਹਿੰਦੀ ਹੈ ਰੂਮਨ ਦੀ।